ਪ੍ਰਭਾਤੀ ਮਹੱਲਾ ਪਹਿਲਾ। 12 ਮਹਿ ਰਾਵਲ ਖਪ ਜਾਵਹਿ।
ਹੇ ਭਾਈ, ਭੇਦਵਾਦ ਵਿੱਚ ਸੁੱਖ ਨਹੀਂ ਹੁੰਦਾ। ਜਿਹੜੇ ਜੋਗੀ ਹੈ ਇਹਨਾਂ ਦੇ 12 ਪੰਥ ਹੈ। ਆਈ ਪੰਥ, ਕਲੀਫਾ ਕੰਥ ਪੰਥ, ਚੋਲੀ ਪੰਥ, ਪਾਗਲ ਪੰਥ, ਰਾਵਲ ਪੰਥ, ਇਹ 12 ਨਾਮ ਹਨ ਇਹਨਾਂ ਦੇ। ਇਹ 12 ਨਾਮਾਂ 'ਚ ਕੋਈ ਕਹਿੰਦੇ ਰਾਵਲ ਚੰਗੇ ਹੈ, ਕੋਈ ਕਹਿੰਦੇ ਆਈ ਪੰਥ ਚੰਗਾ ਹੈ। ਇਉਂ 12 ਨਾਮਾਂ ਦੇ ਵਿੱਚ ਇਹ ਜੋਗੀ ਜਿਹੜੇ ਹੈ ਆਪਦੇ ਹੰਕਾਰ ਨਾਲ, ਕੋਈ ਕਹਿੰਦੇ ਗਿਰੀ ਚੰਗੇ ਹੈ, ਕੋਈ ਕਹਿੰਦੇ ਪੁਰੀ ਕਹਿੰਦੇ ਚੰਗੇ ਹੈ, ਇਸ ਪ੍ਰਕਾਰ ਖਪ ਜਾਂਦੇ ਹਨ। ਇਹ ਤਾਂ ਸੰਨਿਆਸੀਆਂ ਦੇ ਨਾਮ ਹਨ। ਜੋਗੀਆਂ ਦੇ ਆਈ ਪੰਥ, ਕਨੀਫਾ ਪੰਥ, ਚੋਲੀ ਪੰਥ, ਪਾਗਲ ਪੰਥ, ਰਾਵਲ ਪੰਥ ਆਦਿਕ ਨਾਮ ਹਨ।
ਚਹੁ ਛੇ ਮਹਿ ਸੰਨਿਆਸੀ।
ਸੰਨਿਆਸੀ ਜਿਹੜੇ ਚੌਂ ਤੇ ਛੇ ਦਸਾਂ ਨਾਵਾਂ 'ਚ ਗਿਰੀ, ਪੁਰੀ, ਭਾਰਥੀ, ਅਸਰਮੀ ਇਹ ਨਾਮ ਹਨ। ਉਹਨਾਂ ਦਸਾਂ ਨਾਵਾਂ 'ਚ ਸੰਨਿਆਸੀ ਖਪ ਜਾਂਦੇ ਹਨ।
ਜੋਗੀ 12 ਮਹਿ ਰਾਵਲ ਖਪ ਜਾਵਹਿ।
ਇਸੇ ਪ੍ਰਕਾਰ ਰਾਵਲ ਆਪਣੇ ਆਪ ਨੂੰ ਯੋਗਾ ਅਭਿਆਸੀ ਕਹਾਉਂਦੇ ਹੈ। ਪੰਜੇ ਗਿਆਨ ਇੰਦਰੀਆਂ ਦੇ ਵਿਸ਼ਿਆਂ 'ਚ, ਪੰਜੇ ਕਰਮ ਇੰਦਰੀਆਂ ਦੇ ਵਿਸ਼ਿਆਂ 'ਚ, ਮਨ ਤੇ ਬੁੱਧ ਦੇ ਪਦਾਰਥਾਂ ਦੇ ਮਿੱਥਿਆ ਨਿਸ਼ਚੈ ਕਰਨ 'ਚ ਖਪ ਜਾਂਦੇ ਹਨ।
ਚਹੁ ਛੇ ਮਹਿ ਸੰਨਿਆਸੀ।
ਅਤੇ ਚੌਂ ਛੇਵੇਂ ਸੰਨਿਆਸੀ ਦਸਾਂ ਨਾਵਾਂ 'ਚ ਸੰਨਿਆਸੀ, ਪੁਰੀ, ਭਾਰਤੀ ਆਦਿਕ ਨਾਵਾਂ ਵਿੱਚ ਤੇ ਚੌਂ ਅੰਤਾਕਰਨਾਂ ਦੇ ਸੁਭਾਵਾਂ ਵਿੱਚ, ਛਿਆਂ ਵਿਕਾਰਾਂ ਵਿੱਚ ਸੰਨਿਆਸੀ ਖਚਿਤ ਹੋਏ ਰਹਿੰਦੇ ਹਨ।
ਜੋਗੀ ਕਾਪੜੀਆ ਸਿਰ ਖੂਥੇ।
ਅਤੇ ਜਿਹੜੇ ਜੋਗੀ ਆਪਣੇ ਆਪ ਨੂੰ ਕੰਨ ਪਾਟੇ ਕਹਾਉਂਦੇ, ਗੋਰਖ ਮਤਾ ਲੰਬੀ ਅੱਗੇ ਕਾਪੜੀਆ ਘੇਰੀ ਵਸਤਰ ਪਹਿਰਨ ਵਾਲੇ ਜਿਹੜੇ ਕੇਦਾਰਨਾਥ 'ਚ ਜਾਣ ਵਾਲੇ ਹਨ, ਸਿਰ ਖੁੱਥੇ ਜੈਨੀ ਹਨ, ਜਿਹੜੇ ਸਿਰ ਨੂੰ ਪਟਾਉਂਦੇ ਆ ਭੇਡਾਂ ਵਾਂਗੀ ਸਿਰ ਕੁਹਾਏ ਨੇ, ਭਰੀਆਂ ਹੱਥ ਸੁਆਹੀ।
ਕਾਪੜੀਆ ਸਿਰ ਖੂਥੇ। ਬਿਨ ਸਬਦੈ ਗਲ ਫਾਸੀ।
ਚਾਹੇ ਕੋਈ ਭੇਖ ਧਾਰਦੇ ਆ, ਬਿਨਾਂ ਸ਼ਬਦ ਦੀ ਕਮਾਈ ਤੋਂ ਸਾਰਿਆਂ ਦੇ ਗਲ ਜਮਾਂ ਦੀ ਫਾਹੀ ਪਵੇਗੀ, ਮੁਕਤ ਨਹੀਂ ਹੋ ਸਕਣਗੇ।
ਸ਼ਬਦ ਰਤੇ ਪੂਰੇ ਬੈਰਾਗੀ।
ਗੱਲਾਂ ਦੀ ਫਾਹੀ ਪਾਈ ਰੱਖਦੇ, ਹਰ ਵਕਤ ਗੱਲਾਂ 'ਚ ਹੀ ਪਏ ਰਹਿੰਦੇ ਹਨ, ਪਰਮੇਸ਼ਰ ਦਾ Simran ਨਹੀਂ ਕਰਦੇ ਹਨ। ਇਉਂ ਗਲ 'ਚ ਕਾਲ ਦੀ ਫਾਹੀ ਆ ਪੈਂਦੀ ਆ।
ਸ਼ਬਦ ਰਤੇ ਪੂਰੇ ਬੈਰਾਗੀ।
ਜੋ ਗੁਰੂ ਸਾਹਿਬ 'ਚ ਰੰਗੇ ਹੋਏ ਹਨ ਸ਼ਬਦ ਵਿੱਚ, ਉਹ ਪੂਰਨ ਵਿਰਾਗਵਾਨ ਹਨ।
ਆਓ ਹਠ ਹਸਤ ਮਹਿ ਭੀਖਿਆ ਜਾਚੀ।
ਉਹਨਾਂ ਨੂੰ ਆਓ ਨਾ ਬੋੜੋ, ਹਸਤ ਨਾ ਹੈ, ਹਠ ਨਾ ਹਿਰਦੇ ਦੇ ਅੰਦਰ ਹਸਤ ਹੈ।
ਹਠ
ਆਓ ਬੋੜੋ ਹਠ ਹਿਰਦੇ ਦੇ ਅੰਦਰ ਹਸਤ ਹੈ। ਉਹਨਾਂ ਨੇ ਮਹਾਰਾਜ ਦੇ ਨਾਮ ਦੀ ਭਿੱਖਿਆ ਗੁਰਾਂ ਦੇ ਪਾਸੋਂ ਜਾਚੀ ਜਾਚਣਾ ਕੀਤੀ, ਮੰਗਣਾ ਕੀਤੀ ਹੈ। ਹਿਰਦੇ 'ਚ ਬੋੜੋ ਮਹਾਰਾਜ ਦੇ ਨਾਮ ਦੀ ਭਿੱਖਿਆ ਮੰਗੀ ਹੈ ਉਹਨਾਂ ਨੇ।
ਏਕ ਭਾਇ ਲਿਵ ਲਾਗੀ।
ਇੱਕ ਰਸ ਪਰਮੇਸ਼ਰ ਦੇ ਵਿੱਚ ਪ੍ਰੇਮ ਕਰਦੇ ਹੈ, ਉਹਨਾਂ ਦੀ ਲਿਵ ਵਾਹਿਗੁਰੂ 'ਚ ਲੱਗ ਗਈ ਹੈ। ਇੱਕ ਦਾ ਭਾਵ ਪ੍ਰਕਾਸ਼ ਹੋ ਗਿਆ, ਲਿਵ ਲੱਗਣੇ ਕਰਕੇ ਇੱਕੋ ਹੀ ਪ੍ਰਕਾਸ਼ ਹੈ ਸਾਰਿਆਂ ਥਾਵਾਂ 'ਚ।
ਰਹਾਉ। ਬ੍ਰਾਹਮਣ ਵਾਦ ਪੜ੍ਹੈ ਕਰ ਕਿਰਿਆ।
ਬ੍ਰਾਹਮਣ ਲੋਕ ਜਿਹੜੇ ਹਨ, ਇਹ ਬ੍ਰਹਮ ਭਾਗ ਦੇ ਅੰਦਰ, ਵੇਦ ਦੇ ਅੰਦਰ, ਰਿਗਵੇਦ ਦੇ ਅੰਦਰ ਬ੍ਰਹਮ ਭਾਗ ਹੈ ਜ਼ਿਆਦੇ। ਉਹਦੇ 'ਚ ਬ੍ਰਾਹਮਣਾਂ ਦੀ ਬਾਹਲੀ ਸਿਫਤ ਲਿਖੀ ਹੁੰਦੀ ਹੈ। ਉਹ ਬ੍ਰਾਹਮਣ ਹੋਰਨਾਂ ਮਤਾਂ, ਛਤਰੀਆਂ ਨੂੰ, ਬੈਸਾਂ ਨੂੰ ਨੀਵੇਂ ਸਮਝਦੇ ਹੈ। ਉਹ ਬ੍ਰਾਹਮਣਵਾਦ ਨੂੰ ਰਿਗਵੇਦ ਦੁਆਰਾ ਪੜ੍ਹਦੇ ਰਹਿੰਦੇ ਹੈ। ਬਹੁਤ ਸਾਰਾ ਹੰਕਾਰ ਕਰਦੇ ਹੈ ਕਿ ਬ੍ਰਾਹਮਣ ਦੀ ਬਹੁਤ ਸਿਫਤ ਲਿਖੀ ਹੋਈ ਹੈ ਮਨੂ ਸਿਮਰਤੀ ਵਿੱਚ। ਇਸ ਪ੍ਰਕਾਰ ਬ੍ਰਾਹਮਣਾਂ ਦੇ ਖੰਡਨ ਦੇ ਵਾਕ ਵੀ ਆਉਂਦੇ ਹੈ। ਇੱਕ ਬਿੱਲਾ ਬ੍ਰਾਹਮਣ ਹੁੰਦਾ ਹੈ, ਇੱਕ ਕਿਸੇ ਗਿੱਦੜ ਬ੍ਰਾਹਮਣ ਹੁੰਦਾ, ਇਸ ਪ੍ਰਕਾਰ ਦੇ ਜ਼ਿਕਰ ਆਉਂਦੇ ਹੈ। ਜਿਹੜਾ ਪਰਾਏ ਪਦਾਰਥਾਂ ਨੂੰ ਤਾੜ ਲਾਈ ਰੱਖਦਾ ਉਹਨੂੰ ਬਿੱਲਾ ਬ੍ਰਾਹਮਣ ਕਹੀਦਾ ਹੈ। ਜਿਹੜਾ ਕਿਸੇ ਨਾਲ ਧੋਖੇਬਾਜ਼ੀ ਕਰਦਾ ਉਹਨੂੰ ਗਿੱਦੜ ਬ੍ਰਾਹਮਣ ਕਹੀਦਾ। ਇਹ ਲੱਛਣ ਵੀ ਲਿਖੇ ਸਮਝਣੇ ਚਾਹੀਦੇ ਹਨ ਉਹਨਾਂ ਨੂੰ। ਸੋ ਬ੍ਰਾਹਮਣਵਾਦ ਝਗੜੇ ਹੀ ਕਰਦੇ ਰਹਿੰਦੇ ਹਨ,
ਬ੍ਰਾਹਮਣ ਵਾਦ ਪੜ੍ਹੈ ਕਰ ਕਿਰਿਆ।
ਕਿਰਿਆ ਕਰਦੇ ਰਹਿੰਦੇ, ਕਰਮ ਕਾਂਡ ਦੀ ਕਿਰਿਆ, ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਾਦਕ ਤੇ ਵਾਦ ਝਗੜੇ ਦੀਆਂ ਗੱਲਾਂ ਹੀ ਬ੍ਰਾਹਮਣ ਪੜ੍ਹਾਈ ਪੜ੍ਹਦੇ ਹਨ। ਬਤੰਡਾਵਾਦ, ਜਲਪਾਵਾਦ ਸਭਾ ਜਿੱਤਣ ਵਾਸਤੇ।
ਕਰਨੀ ਕਰਮ ਕਰਾਏ।
ਇਸ ਪ੍ਰਕਾਰ ਭਾਈ ਕਰਨੀ ਸਰੀਰ ਕਰਕੇ ਉਹ ਕਰਮਾਂ ਨੂੰ ਕਰਾਉਣ ਚ ਲਾਈ ਰੱਖਦੇ ਹਰ ਵਕਤ। ਸਫਲੇ ਉਹ ਤਾਂ ਹੋ ਸਕਦੇ ਹੈ ਜੇ ਕਰਨੀ ਭਗਤੀ ਦੀ ਆਪ ਕਾਰ ਗੁਰੂ ਸਾਹਿਬ ਜੀ ਕਰਾਉਣ ਉਹਨਾਂ ਤੋਂ ਤੇ ਉਹ ਨਿਹਾਲ ਹੋ ਜਾਣ, ਨਹੀਂ ਤਾਂ ਬਾਤ ਵਿਅਰਥ ਹੀ ਹੈ।
ਬਿਨ ਬੂਝੇ ਕਿਛ ਸੂਝੈ ਨਾਹੀ।
ਬਿਨਾਂ ਗੁਰੂ ਸਾਹਿਬ ਦੇ ਬੂਝੇ ਪੁੱਛੇ ਤੋਂ ਕੁਝ ਵੀ ਕਿਸੇ ਨੂੰ ਸੂਝਿਆ ਦਿਸਦਾ ਨਹੀਂ ਹੈ।
ਮਨਮੁਖ ਵਿਛੜ ਦੁਖ ਪਾਏ।
ਮਨਮੁਖ ਵਾਹਿਗੁਰੂ ਨਾਲੋਂ ਵਿਛੜ ਕੇ ਜੂਨਾਂ 'ਚ ਪਏ ਰਹਿੰਦੇ ਐ, ਜੰਮਣ ਮਰਨ ਦਾ ਦੁੱਖ ਕਲੇਸ਼ਾਂ ਨੂੰ ਪਾਉਂਦੇ ਹਨ।
ਸ਼ਬਦ ਮਿਲੇ ਸੇ ਸੂਚਾਚਾਰੀ।
ਜਿਹੜੇ ਭਾਈ ਗੁਰੂ ਸਾਹਿਬ ਦੇ ਸ਼ਬਦ 'ਚ ਮਿਲੇ ਹੋਏ ਐ, ਉਹੀ ਸੁੱਚਮ ਪਵਿੱਤਰਤਾ ਦੇ ਆਚਾਰ ਕਰਤੱਵ ਵਾਲੇ ਹੈ। ਉਹਨਾਂ ਦੇ ਅੰਤःਕਰਨ ਸੁੱਚੇ ਹਨਗੇ, ਸ੍ਰੇਸ਼ਟਾਚਾਰ ਵਾਲੇ ਜੋ ਹਨ
ਸਾਚੀ ਦਰਗਹਿ ਮਾਨੇ।
ਉਹ ਸੱਚੀ ਦਰਗਾਹ ਸੱਚਖੰਡ ਵਿੱਚ ਮੰਨੇ ਗਏ ਹਨ। ਉਹਨਾਂ ਨੂੰ ਸੱਚੀ ਜੋ ਦਰ ਪਰਮੇਸ਼ਰ ਦੀ ਦਰਗਾਹ ਜਗ੍ਹਾ ਤੁਰੀਆ ਪਦ, ਉਸ ਵਿੱਚ ਪਰਮੇਸ਼ਰ ਦਾ ਮੰਨਣ ਕਰਦੇ ਹਨ।
ਅਨਦਿਨ ਨਾਮ ਰਤਨ ਲਿਵ ਲਾਗੇ।
ਉਹਨਾਂ ਦੇ ਚਿੱਤ ਰਾਤ ਨੇ ਨਾਮ ਰੂਪੀ ਰਤਨ 'ਚ, ਇਹ ਰਤਨ ਦੀ ਨਿਆਈ ਜੋ ਨਾਮ ਪਰਮੇਸ਼ਰ ਦਾ ਅਮੋਲਕ ਹੈ, ਤਿਸ ਦੀ ਲਿਵ ਵਿੱਚ ਲਾਗੇ ਜੁੜ ਗਏ ਹਨ।
ਜੁਗ ਜੁਗ ਸਾਚ ਸਮਾਨੇ।
ਉਹ ਜੁਗਾਂ ਜੁਗਾਂ 'ਚ ਜਾਣੇ ਗਏ ਜਿਹੜੇ ਸੱਚ ਸਰੂਪ 'ਚ ਸਮਾਏ ਹਨ। ਜੁਗ ਚੌਂ ਸਾਧਨਾਂ ਦੇ ਜੁਗ ਸੰਯੁਕਤ ਹੋ ਕੇ ਸੱਚ ਸਮਾ ਗਏ। ਚਾਰ ਸਾਧਨ ਸਰਵਣ ਮੰਨਣ ਧਿਆਸਨ ਤੱਤੋਂ ਦੇ ਸੋਧਨ ਕਰਕੇ ਜੁਗਾਂ ਜੁਗਾਂ ਜਿਹੜਾ ਸੱਚਾ ਸਮਾਇਆ ਹੋਇਆ, ਜੁਗ ਜੀਵ ਤੇ ਈਸ਼ਰ ਦੀ ਏਕਤਾ ਕਰਕੇ ਅਤੇ ਜੁਗ ਜਿਹੜੇ ਉਹਨਾਂ ਦੇ ਅੰਦਰ ਸਾਧ ਸੰਗਤ ਜੀ ਉਹ ਰਾਗ ਵੇਖ ਖੜ ਸੰਮਤੀ ਮੁਖ ਇੱਛਾ, ਇਹ ਸਾਧਨ ਹਨ। ਤੇ ਚਾਰ ਅੰਤਰੰਗ ਸਾਧਨ, ਇਹ ਤਾਂ ਬਹਿਰੰਗ ਸਾਧਨ ਹੈ। ਚਾਰ ਸਾਧਨ ਜਿਹੜੇ ਸਰਵਣ ਮਨਨ ਧਿਆਸਨ ਤੱਤੋਂ ਦਾ ਸੋਧਨ, ਇਸ ਨੂੰ ਜਾਣ ਕੇ ਜੀਵ ਇਸ ਦੀ ਯੁਗ ਏਕਤਾ ਦੇ ਜੁਗਤ ਸੰਯੁਕਤ ਹੋ ਕੇ ਸੱਚ ਸਰੂਪ 'ਚ ਸਮਾ ਗਏ ਹਨ।
ਸਗਲੇ ਕਰਮ ਧਰਮ ਸੁਚ ਸੰਜਮ।
ਹੇ ਭਾਈ, ਸਾਰੇ ਉਹਨਾਂ ਦੇ ਜਿੰਨੇ ਕਰਮ ਹਨਗੇ, ਸਰੀਰ ਕਰਕੇ ਕਿਰਿਆ ਕਰਨ ਵਾਲੇ ਕਰਮ, ਜੋ ਜੱਗ ਆਦਿਕ ਧਰਮ ਹਨਗੇ।
ਸੁਚ ਸੰਜਮ।
ਸੁਚਮ ਕਰਨਾ, ਅੰਦਰਾਂ ਆਦਿਕਾਂ ਨੂੰ ਧੋਣਾ, ਜੋ ਨਿਵਲੀ ਧੋਤੀ ਆਦਿਕਾਂ ਕਰਕੇ, ਸੰਜਮ ਇੰਦਰੀਆਂ ਦਾ ਦਮਨ ਆਦਿਕਾਂ ਦੇ ਸਾਧਨ,
ਜਪ ਤਪ ਤੀਰਥ ਸ਼ਬਦ ਵਸੇ।
ਅਤੇ ਜਪ ਕਰਨਾ ਕਿਸੇ ਦੇਵਤਾ ਦੇ ਮੰਤਰ ਦਾ, ਤਪ ਕਰਨਾ, ਸਰੀਰ ਕਰਕੇ ਤਪੱਸਿਆ ਕਰਨੀ, ਸ਼ਬਦ ਕਰਕੇ ਸਾਰੇ ਹੀ ਵਿਸ਼ੇਸ਼ ਕਰਕੇ ਆਪ ਪ੍ਰਾਪਤ ਹੁੰਦੇ ਹੈ। ਸ਼ਬਦ ਵਿੱਚ ਸਭ ਦੀ ਬਸ ਹੈ। ਸ਼ਬਦ ਜਦੋਂ ਵਸ ਜੇ ਉਸ ਨੇ ਸਾਰੇ ਉਹਨੇ ਕਰਮ ਕਰ ਲਏ, ਸਾਰੇ ਜੱਗ ਕਰ ਲਏ, ਸਾਰੇ ਪੁੰਨ ਕਰ ਲਏ, ਧਰਮ ਕਰ ਲਏ। ਜਦੋਂ ਸ਼ਬਦ ਹਿਰਦੇ 'ਚ ਵਸ ਜਾਵੇ ਉਹ ਨਿਹਾਲ ਹੋ ਜਾਂਦੇ ਹਨ। ਇਹ ਸ਼ਬਦ ਦੇ ਨਾਲ ਨਾਲ ਹੀ ਵਸਦੇ ਹੈ, ਜਿਵੇਂ ਪਾਤਸ਼ਾਹ ਦੇ ਨਾਲ ਹੀ ਅਹਿਲਕਾਰ ਹੁੰਦੇ ਹੈ, ਵਜ਼ੀਰ ਹੁੰਦੇ ਹੈ। ਇਸੇ ਪ੍ਰਕਾਰ ਮਹਾਰਾਜ ਦੇ ਸ਼ਬਦ ਦੇ ਨਾਲ ਸਾਧ ਸੰਗਤ ਜੀ ਖੜ ਸੰਮਤੀ ਮੋਖ ਇੱਛਾ ਆਦਿਕ ਇਹ ਜਿਹੜੇ ਹਨਗੇ ਵਜ਼ੀਰਾਂ ਦੀ ਨਿਆਈ ਹਨਗੇ। ਸਰਵਣ ਗਿਆਨ, ਮਨਨ ਗਿਆਨ, ਨਿਧਿਆਸਨ ਗਿਆਨ ਆਦਿਕ ਇਹ ਅੱਠੇ ਅਹਿਲਕਾਰਾਂ ਦੀ ਨਿਆਈ ਹਨਗੇ। ਇਉਂ ਸ਼ਬਦ ਦੇ ਨਾਲ ਹੀ ਸਾਰੇ ਵਸਦੇ ਹਨ।
ਨਾਨਕ ਸਤਿਗੁਰ ਮਿਲੈ ਮਿਲਾਇਆ।
ਸਤਿਗੁਰੂ ਸਾਹਿਬ ਜੀ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਈਸ਼ਵਰ ਦਾ ਪ੍ਰੇਰਿਆ ਹੋਇਆ ਜੇ ਮਿਲਾਇਆ ਹੋਇਆ ਮਿਲ ਪਵੇ।
ਦੂਖ ਪਰਾਸ਼ਤ ਕਾਲ ਨਸੇ।
ਸਤਿਗੁਰੂ ਸਾਹਿਬ ਜੀ ਮਿਲ ਪੈਣ, ਫਿਰ ਸਤਿਗੁਰਾਂ ਦਾ ਮਿਲਾਇਆ ਇਹ ਬ੍ਰਹਮ ਦੇ ਨਾਲ ਮਿਲ ਜਾਵੇ।
ਦੂਖ ਪਰਾਸ਼ਤ ਕਾਲ ਨਸੇ।
ਫਿਰ ਇਹਦਾ ਜੰਮਣ ਮਰਨ ਦਾ ਜਿਹੜਾ ਦੁੱਖ ਹੈ ਤੇ ਪ੍ਰਾਸ਼ਤ ਜਿਹੜੇ ਪਾਪਾਂ ਦੀ ਨਿਵਰਤੀ ਵਾਸਤੇ ਕਰਮ ਕੇ ਉਹਨੂੰ ਪ੍ਰਾਸ਼ਤ ਕਹੀਦਾ। ਇੱਥੇ ਪ੍ਰਾਸ਼ਤ ਸਾਧ ਸੰਗਤ ਜੀ ਪਾਪਾਂ ਦਾ ਸਮਝਣਾ, ਜਿਹੜੇ ਪਾਪ ਜਿਨ੍ਹਾਂ ਵਾਸਤੇ ਪ੍ਰਾਸ਼ਤ ਕਰਦੇ ਫਿਰਦੇ ਆ ਲੋਕ, ਉਹ ਪਾਪ ਵੀ ਤੇ ਦੁੱਖ ਵੀ ਤੇ ਕਾਲ ਵੀ ਸਾਰੇ ਉਹਨਾਂ ਦੇ ਨੱਸ ਜਾਂਦੇ ਹਨ, ਦੂਰ ਹੋ ਜਾਂਦੇ ਹਨ।
ਪ੍ਰਭਾਤੀ ਮਹੱਲਾ ਪਹਿਲਾ। ਸੰਤਾ ਕੀ ਰੇਣ ਸਾਧ ਜਨ ਸੰਗਤ।
ਹੇ ਭਾਈ, ਸੰਤਾਂ ਮਹਾਂਪੁਰਖਾਂ ਦੀ ਪਿਆਰਿਆਂ ਦੀ ਚਰਨਾਂ ਦੀ ਧੂੜ ਬਣੀਏ ਤੇ ਮਹਾਤਮਾ ਦੀ ਸੰਗਤ ਕਰੀਏ, ਸਾਧੂਆਂ ਸ੍ਰੇਸ਼ਟ ਜਿਨ੍ਹਾਂ ਨੂੰ ਮਨ ਨੂੰ ਸਾਧਨਾ ਕੀਤਾ ਭਗਤਾਂ ਜਨਾਂ ਦੀ।
ਹਰ ਕੀਰਤ ਤਰ ਤਾਰੀ।
ਹਰੀ ਅਕਾਲ ਪੁਰਖ ਦੀ Kirtan ਭਗਤੀ ਕਰੀਏ, ਇਉਂ ਤਾਰੀ ਮਾਰ ਕੇ ਸੰਸਾਰ ਤੋਂ ਤਰ ਜਾਈਦਾ। ਤਾਰੀ ਜੋ ਆਸਾ ਰੂਪੀ ਨਦੀ ਹੈ ਉਸ ਤੋਂ ਤਰ ਜਾਈਦਾ ਹੈ। ਇਸ ਪ੍ਰਕਾਰ ਤਾਰੀ ਭਗਤੀ ਰੂਪ ਬੇੜੀ ਕਰਕੇ ਤਰ ਜਾਈਦਾ ਹੈ। ਆਪ ਤਰ ਜਾਈਦਾ, ਹੋਰਨਾਂ ਨੂੰ ਤਾਰ ਦੇਈਦਾ ਹੈ।
ਕਹਾਂ ਕਰੈ ਬਪਰਾ ਜਮ ਡਰ ਪੈ।
ਉਹਨਾਂ ਨੂੰ ਬੱਪੜਾ ਵਿਚਾਰਾ ਜਮ ਕੀ ਕਰ ਸਕਦਾ ਹੈ? ਨਾਮ ਸੁਣੇ ਜਮ ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਬੇਪਰਵਾਹ ਏ। ਉਹ ਡਰਦਾ ਹੈ ਜਮ ਉਹਨਾਂ ਦੇ ਪਾਸੋਂ। ਜਿਹਨੇ ਜਮੂਆ ਸਿਰਜਿਆ ਸੋ ਜਪਿਆ ਪਰਵਰਦਗਾਰ।
ਗੁਰਮੁਖ ਹਿਰਦੈ ਮੁਰਾਰੀ।
ਜਿਨ੍ਹਾਂ ਗੁਰਮੁਖਾਂ ਦੇ ਹਿਰਦੇ 'ਚ ਮੁਰਾਰੀ ਪਰਮੇਸ਼ਰ ਵਸਿਆ ਹੋਇਆ ਹੈ, ਉਹਨਾਂ ਦਾ ਜਮ ਨਹੀਂ ਕੁਝ ਵਿਗਾੜ ਸਕਦਾ, ਡਰ ਕੇ ਭੈ ਭੀਤ ਹੋ ਕੇ ਚਲਿਆ ਜਾਂਦਾ ਹੈ।
ਜਲ ਜਾਉ ਜੀਵਨ ਨਾਮ ਬਿਨਾ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਜੀਵਨ ਤਾਂ ਭਾਈ ਇਹ ਜਲਦਾ ਹੀ ਜਾ ਰਿਹਾ ਹੈ। ਕਿਸੇ ਦਾ ਕਾਲ ਵਿੱਚ ਜਲਦਾ ਹੈ, ਕਿਸੇ ਦਾ ਤ੍ਰਿਸ਼ਨਾ ਜਲਦਾ ਹੈ, ਕਿਸੇ ਦਾ ਮਾਇਆ ਦੇ ਮੋਹ ਜਲਦਾ ਹੈ, ਕਿਸੇ ਦਾ ਈਰਖਾ 'ਚ, ਨਿੰਦਿਆ 'ਚ, ਝਗੜਿਆਂ 'ਚ ਇਹ ਜੀਵਨ ਜਲਦੀ ਜਲਦਾ ਜਾ ਰਿਹਾ। ਜਲ ਜਾਵੇ ਇਹੋ ਜਿਹਾ ਜੀਵਨ ਜੋ ਮਹਾਰਾਜ ਦੇ ਨਾਮ ਤੋਂ ਬਿਨਾਂ ਕੀ ਰੱਖ ਕੇ ਕਰਨਾ ਇਹ ਜਿਹੇ ਦਾ।
ਹਰ ਜਪ ਜਾਪ ਜਪੋ ਜਪ ਮਾਲੀ।
ਹੇ ਭਾਈ ਕਿ ਮਹਾਰਾਜ ਫਿਰ ਅਸੀਂ ਕਿਹੜੀ ਮਾਲਾ ਉੱਨ ਦੀ ਫੇਰਿਆ ਕਰੀਏ, ਲੋਹੇ ਦੀ ਫੇਰਿਆ ਕਰੀਏ, ਰੁਦਰਾਖੀ ਫੇਰਿਆ ਕਰੀਏ, ਸੂਤ ਦੀ ਫੇਰਿਆ ਕਰੀਏ ਕਿ ਤੁਲਸੀ ਦੀ ਮਾਲਾ ਫੇਰਿਆ ਕਰੀਏ? ਸਾਨੂੰ ਮਾਲਾ ਤਾਂ ਦੱਸੋ ਕਿਹੜੀ ਫੇਰਿਆ ਕਰੀਏ। ਤਾਂ ਹਜ਼ੂਰ ਕਹਿੰਦੇ ਹਨ,
ਹਰ ਜਪ ਜਾਪ ਜਪੋ ਜਪ ਮਾਲੀ।
ਹੇ ਭਾਈ ਹਰੀ ਅਕਾਲ ਪੁਰਖ ਦਾ ਜਿਹੜਾ ਜਾਪ ਜਪਣਾ ਨਾ, ਇਹੋ ਜਪਣ ਵਾਲੀ ਮਾਲਾ ਹੈ। ਹਿਰਦੇ ਹਰ ਹਰ ਅੱਖਰ ਦੋਏ ਮਾਲਾ, ਜਪਤ ਜਪਤ ਪੈ ਦੀਨ ਦਿਆਲਾ। ਸੋ ਇਹ ਪਰਮੇਸ਼ਰ ਦਾ ਨਾਮ ਜਿਹੜਾ ਜਪ ਮਾਲਾ ਹਿਰਦੇ ਫੇਰਤ ਦਾ ਚੱਲੈ ਤੁਧ ਨਾਲੀ, ਹਿਰਦੇ ਨਾਲ ਫੇਰੋ ਤੁਹਾਡੇ ਨਾਲ ਹੀ ਚੱਲੇਗੀ।
ਗੁਰਮੁਖ ਆਵੈ,
ਜੱਲਣ ਨੂੰ ਕਿਸੇ ਨੇ ਪੁੱਛਿਆ ਸੀ, ਜੱਲਣਾ ਮਾਲਾ ਕਿਹੜੀ ਫੇਰਦਾ? ਕਹਿੰਦਾ ਕਿਆ ਕਰੂੰ ਤਸਵੀਰ, ਕਿਆ ਕਰੂੰ ਮਾਲਾ, ਮਨ ਮਾਲਾ ਪਿਓ ਮੇਰਾ ਹੈ। ਕਹਿੰਦੇ ਮੈਂ ਕਿਹੜੀ ਤਸਵੀਰ ਮੁਸਲਮਾਨਾਂ ਵਾਲੀ ਹਰੇ ਤੇ ਲਾਲ ਰੰਗ ਦੇ ਚਿੱਟੇ ਰੰਗ ਦੇ ਮਣਕੇ ਬਣਾ ਕੇ ਕਿਹੜੀ ਫੇਰਾਂ, ਤੇ ਕੀ ਮੈਂ ਉੱਨੀ ਮਾਲਾ ਫੇਰਾਂ ਜਾਂ ਤੁਲਸੀ ਦੀ ਮਾਲਾ ਰੁਦਰਾਖੀ ਫੇਰਾਂ? ਮੇਰਾ ਮਨ ਹੀ ਕਹਿੰਦਾ ਮਾਲਾ ਬਣ ਗਿਆ ਹੈ। ਹੁਣ ਮਨ ਚੋਂ ਕਦੇ ਭੁੱਲਦਾ ਹੀ ਨਹੀਂ ਹਰ ਵਕਤ।
ਗੁਰਮੁਖ ਆਵੈ ਸਾਧ ਮਨਾ।
ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ,
ਗੁਰਮੁਖ ਆਵੈ ਹਰ ਜਪ ਜਾਪ ਜਪੋ ਜਪ ਮਾਲੀ।
ਹੇ ਭਾਈ ਹਰੀ ਦੇ ਜਾਪ ਨੂੰ ਜਿਹੜਾ ਜਪਣਾ, ਇਹੋ ਜਪਣ ਵਾਲੀ ਮਾਲਾ ਹੈ।
ਗੁਰਮੁਖ ਆਵੈ
ਕਈ ਸਾਧ ਮਣ ਕੇ ਦਿੰਦੇ ਵੀ ਆ ਲੈ ਮੇਰੀ ਮਾਲਾ ਜਪਿਆ ਕਰ, ਉਹਨਾਂ ਦੇ ਮਤਲਬ ਵੀ ਅੱਧਾ ਫਲ ਮੈਨੂੰ ਮਿਲਦਾ ਰੂਖਾਨੀ, ਜੇ ਜਪੂ ਇਹ ਤੇ ਮਿਲੂ ਮੈਨੂੰ।
ਗੁਰਮੁਖ ਆਵੈ ਸਾਧ ਮਨਾ।
ਉਹ ਕਈ ਕਹਿੰਦੇ ਮੈਂ 500 ਨੂੰ ਅੱਜ ਮਾਲਾ ਦੇ ਕੇ ਆਇਆ, ਮੈਂ ਫਲਾਣੇ ਨੂੰ ਇੰਨੇ ਨੂੰ ਦੇ ਕੇ ਆਇਆ ਹਾਂ ਜੀ।
ਗੁਰਮੁਖ ਆਵੈ ਸਾਧ ਮਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਗੁਰਮੁਖ ਬਣ ਜਾਓਗੇ ਫਿਰ ਤੁਹਾਡੇ ਮਨਾਂ 'ਚ ਹੀ ਆਪੋ ਰਸ ਆਉਣ ਲੱਗ ਜਾਏਗਾ। ਜਦੋਂ ਮਨ 'ਚ ਰਸ ਆਉਣ ਲੱਗ ਗਿਆ ਫਿਰ ਤੁਹਾਡੀ ਮਾਲਾ ਕਦੇ ਉਹ ਬੰਦ ਹੀ ਨਹੀਂ ਹੋਵੇਗੀ। ਐਸੀ ਜਪਾ ਜਾਪ ਨਾ ਵਿਸਰੇ ਆਦਿ ਜੁਗਾਦਿ ਸਮਾਜ ਦੀ ਦਾਤ ਮਿਲੇਗੀ।
ਰਹਾਉ। ਗੁਰ ਉਪਦੇਸ਼ ਸਾਚ ਸੁਖ ਜਾ ਕੋ,
ਹੇ ਭਾਈ ਸਤਿਗੁਰੂ ਸਾਹਿਬ ਦੇ ਉਪਦੇਸ਼ ਕਰਕੇ ਜਿਨ੍ਹਾਂ ਨੂੰ ਸੱਚੇ ਅਕਾਲ ਪੁਰਖ ਦੀ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਇਆ ਹੈ,
ਤਿਸ ਗੁਰ ਉਪਦੇਸ ਸਾਚ ਸੁਖ ਜਾ ਕਉ,
ਸਤਿਗੁਰਾਂ ਦੇ ਉਪਦੇਸ਼ ਕਰਕੇ ਸੱਚਾ ਸੁੱਖ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਹੈ, ਉਸ ਮਹਾਂਪੁਰਖ ਦੀ ਪਿਆਰੇ ਦੀ ਕੀ ਉਪਮਾ ਕਹਿ ਕੇ ਦਸੀਏ?
ਕਿਆ ਤਿਸ ਉਪਮਾ ਕਹੀਐ।
ਉਪਮਾ ਕਥਨ ਨਹੀਂ ਕੀਤੀ ਜਾਂਦੀ, ਬੇਅੰਤ ਹੈ।
ਲਾਲ ਜਵੇਹਰ ਰਤਨ ਪਦਾਰਥ,
ਹੇ ਭਾਈ, ਲਾਲ ਜਿਹੜੇ ਹਨਗੇ, ਜਵਾਹਰਾਤ ਜੋ ਹਨ, ਰਤਨ ਆਦਿਕ ਜਿੰਨੇ ਪਦਾਰਥ ਹਨ,
ਰਤਨ ਪਦਾਰਥ ਖੋਜਤ ਗੁਰਮੁਖ ਲਹੀਐ।
ਗੁਰਮੁਖਾਂ ਦੀ ਖੋਜ ਕਰਕੇ ਸਾਰੇ ਪ੍ਰਾਪਤ ਹੋ ਜਾਂਦੇ ਆ। ਜੇ ਪਰਮੇਸ਼ਰ ਦੀ ਪ੍ਰਾਪਤੀ ਜਦੋਂ ਹੋ ਗਈ, ਇਹ ਸਾਰੇ ਹੀ ਪ੍ਰਾਪਤ ਹੋ ਗਏ। ਇਸੇ ਪ੍ਰਕਾਰ
ਲਾਲ ਜਵੇਹਰ
ਲਾਲ ਪ੍ਰੇਮ ਵਾਹਿਗੁਰੂ ਦਾ, ਜਿਵ ਗਿਆਨ ਪਰਮੇਸ਼ਰ ਦਾ, ਰਤਨ ਵਰਾਗ ਆਦਿਕ ਪਦਾਰਥ ਧਰਮ ਅਰਥ ਕਾਮ ਮੋਖ ਆਦਿਕ,
ਰਤਨ ਪਦਾਰਥ ਗੁਰਮੁਖ ਖੋਜਤ ਲਹੀਐ।
ਇਹ ਗੁਰਮੁਖਾਂ ਦੀ ਸੰਗਤ ਕਰਕੇ ਇਹਨਾਂ ਗੁਣਾਂ ਨੂੰ ਖੋਜ ਕੇ ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਮੁਖਾਂ ਦੀ ਖੋਜ ਕਰਕੇ ਉਸ ਨੂੰ ਪ੍ਰਾਪਤ ਕਰ ਲਈਏ, ਲਖ ਲਈਏ।
ਚੀਨੈ ਗਿਆਨ ਧਿਆਨ ਧਨ ਸਾਚੋ,
ਹੇ ਭਾਈ, ਜਿਨ੍ਹਾਂ ਨੂੰ ਸੱਚਾ ਨਾਮ ਧਨ ਮਿਲਿਆ ਉਹੀ ਮਹਾਰਾਜ ਦੇ ਧਿਆਨ ਨੂੰ ਜਾਣਦਾ ਹੈ। ਉਹਨਾਂ ਨੂੰ ਪਤਾ ਹੈ ਕਿ ਪਰਮੇਸ਼ਰ ਸਰਵ ਵਿਆਪੀ ਹੈ। ਸਿਮਰੰਤ ਸੰਤ ਸਰਬੱਤਰ ਰਮਣ, ਸਾਰਿਆਂ 'ਚ ਵਿਆਪਕ ਜਾਣ ਕੇ ਮਹਾਰਾਜ ਦਾ Simran ਕਰਦੇ ਹੈ। ਇਹ ਧਿਆਨ ਨੂੰ ਸਰਵੱਤਰ ਜੀਆ, ਸਾਰਿਆਂ ਜੀਆਂ ਦੇ ਅੰਦਰ ਵਿਆਪਕ ਜਾਣ ਕਰਕੇ, ਪੂਰਨ ਜਾਣ ਕੇ ਉਹ ਧਿਆਨ ਕਰਦੇ ਹੈ। ਵਿਆਪਕ ਜਾਣ ਕੇ ਉਹ ਇੱਕ ਦੇਸੀ ਨਹੀਂ ਜਾਣਦੇ ਵੀ ਅੰਗੂਠੇ ਦੀ ਨਿਆਈ ਜਿਵੇਂ ਜੋਗੀ ਹੈ, ਉਹ ਦਸਵੇਂ ਦਵਾਰ 'ਚ ਜਿੰਨਾ ਕੁ ਅੰਗੂਠਾ ਗੋਲ ਹੁੰਦੀ ਹੈ ਨਾ ਬੋਹੜ ਦੀ, ਐਡਾ ਕੁ ਸਰੂਪ ਵੇਖਦੇ ਹੈ। ਉਸ ਰੂਪ ਨੂੰ ਵੇਖ ਕੇ ਉਹ ਬੜੇ ਖੁਸ਼ ਹੁੰਦੇ ਹੈ। ਹੈ ਆਦਮੀ ਦੇ ਆਕਾਰ ਦੀ ਨਿਆਈ ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ, ਉਹ ਕਾਇਆ ਦਾ ਆਕਾਰ ਦਿਖਦਾ ਹੈ ਤੇ ਮੂਰਤ ਸੂਖਮ ਹੈ, ਨਿਰੰਜਨ ਉਹਦਾ ਨਾਮ ਰੱਖਿਆ ਹੈ। ਵੀ ਦੱਸੋ ਹੈ ਜਦੋਂ ਮੂਰਤ ਨਿਰੰਜਨ ਕਿਵੇਂ ਹੋਇਆ? ਸੋ ਉਹ ਤਾਂ ਅੰਜਨ ਵਿੱਚ ਮਾਇਆ ਕਰਕੇ ਉਹ ਸਾਰਾ ਆਕਾਰ ਬਣਿਆ ਹੋਇਆ। ਇਸੇ ਪ੍ਰਕਾਰ ਕਈਆਂ ਨੇ ਹਿਰਦੇ ਦੇ ਅੰਦਰ ਉਹ ਮੂਰਤ ਨੂੰ, ਹਿਰਦੇ ਰੂਪੀ ਖੋੜ ਦੇ ਅੰਦਰ ਉਸ ਮੂਰਤ ਨੂੰ ਧਿਆਨ ਕਰਦੇ ਹੈ। ਅੰਗੁਸ਼ਟ ਪ੍ਰਮਾਣ ਅੰਗੂਠੇ ਕੁ ਜਿੰਨਾ ਆਕਾਰ ਵੇਖ ਕੇ ਉਸ ਮੂਰਤ ਦਾ ਧਿਆਨ ਕਰਦੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਲੋਕਾਂ ਧਿਆਨੀਆਂ ਦੀ ਹਾਲਤ ਹੈ, ਪਰ ਮਹਾਰਾਜ ਦਾ ਮਤ ਇਹ ਹੈ ਵੀ ਸਾਰੇ ਉਸ ਨੂੰ ਵਿਆਪਕ ਜਾਣਨਾ ਜਿਹੜਾ ਇਹ ਧਿਆਨ ਹੋਣਾ ਚਾਹੀਦਾ ਹੈ। ਧਿਆਨ
ਚੀਨੈ ਗਿਆਨ ਧਿਆਨ ਧਨ ਸਾਚੋ।
ਔਰ ਸੱਚੇ ਨਾਮ ਰੂਪੀ ਧਨ ਦੇ ਵਸਣੇ ਕਰਕੇ ਉਹ ਧਿਆਨ ਸਰਵ ਵਿਆਪਕ ਨੂੰ ਜਾਣ ਲੈਂਦਾ ਹੈ। ਸੇ ਗਿਆਨ ਨਿਰਗੁਣ ਸਰੂਪ ਦਾ ਉਹਨਾਂ ਨੂੰ ਜੋਤੀ ਸਰੂਪ ਦਾ ਪ੍ਰਾਪਤ ਹੋ ਜਾਂਦਾ। ਜੈ ਜੈ ਦੇਖਾਂ ਤਾਂ ਜੋਤ ਤੁਮਾਰੀ ਤੇਰਾ ਰੂਪ ਕਨੇਹਾ।
ਏਕ ਸ਼ਬਦ ਲਿਵ ਲਾਵੈ,
ਜਿਹੜਾ ਇੱਕ ਗੁਰੂ ਸਾਹਿਬ ਦੇ ਸ਼ਬਦ ਵਿੱਚ ਲਿਵ ਲਾਉਂਦਾ, ਉਹਨਾਂ ਨੂੰ ਨਾਮ ਧਨ ਦੀ ਪ੍ਰਾਪਤੀ ਹੁੰਦੀ ਹੈ, ਸਰਗੁਣ ਸਰੂਪ ਦਾ ਧਿਆਨ ਪ੍ਰਾਪਤ ਹੁੰਦਾ ਹੈ, ਨਿਰਗੁਣ ਦਾ ਗਿਆਨ ਪ੍ਰਾਪਤ ਹੁੰਦਾ ਹੈ। ਇੱਕ ਸ਼ਬਦ ਵਿੱਚ ਗੁਰਾਂ ਦੇ ਜਿਹੜਾ ਬਿਰਤੀ ਨੂੰ ਜੋੜ ਲੈਂਦਾ ਹੈ,
ਨਿਰਾਲੰਬ ਨਿਰਹਾਰ ਨਿਹ ਕੇਵਲ।
ਉਹ ਪਰਮੇਸ਼ਰ ਨਿਰਾਲੰਬ ਹੈ, ਕਿਸੇ ਆਸਰੇ ਨਹੀਂ ਹੈ। ਉਹ ਅਤੇ ਆਪ ਨਿਰਵਿਸ਼ੇਸ਼ ਕਰਕੇ ਸਾਰਿਆਂ ਦਾ ਅਲੰਬ ਆਸਰਾ ਹੈ ਤੇ ਆਪ ਨਿਰਾਲੰਬ ਨਿਰਾਧਾਰ ਹੈ। ਨਿਰਾਲੰਬ
ਨਿਰਹਾਰ।
ਤੇ ਆਹਾਰ ਦਾ ਆਸਰਾ ਨਹੀਂ। ਕਈ ਕਹਿੰਦੇ ਉਹ ਰੋਟੀ ਖਾਂਦਾ ਹੈ, ਕੋਈ ਕੁਝ ਕਹਿੰਦਾ ਹੈ ਉਹ ਨਿਰਾਹਾਰੀ ਹੈ। ਜਿਵੇਂ ਸਾਡੀ ਤੀਨ ਸੇਰ ਕਾ ਦਿਹਾੜੀ ਮਹਿਮਾਨ ਹਨ, ਪ੍ਰਾਹੁਣੇ ਅਸੀਂ, ਇਹ ਉਹਦਾ ਆਹਾਰ ਖੁਰਾਕ ਨਹੀਂ, ਉਹ ਨਿਰਾਹਾਰ ਪੇਸ਼ ਨਿਰਹਾਰੀ ਕੇਸਵ ਨਿਰਵੈਰਾ, ਕੋਟ ਜਨੋ ਜਾਂ ਕੇ ਪੂਜੇ ਪੈਰਾ। ਉਹ ਕਿਸੇ ਖੁਰਾਕ ਦੇ ਮੁਹਤਾਜ ਨਹੀਂ ਹੈ, ਆਹਾਰ ਆਦਿਕਾਂ ਤੋਂ ਰਹਿਤ ਹੈ ਅਤੇ ਨਹੀਂ ਕੇਵਲ ਸੁੱਧ ਸਰੂਪ ਹੈ।
ਨਿਹ ਕੇਵਲ।
ਉਹ ਕੇਵਲ ਨਹੀਂ ਵਿਸ਼ੇਸ਼ ਕਰਕੇ ਕੇਵਲ ਆਪਣਾ ਆਪ ਰੂਪ ਹੈ
ਨਿਰਭਉ ਤਾੜੀ ਲਾਵੈ।
ਅਤੇ ਨਿਰਭਉ ਹੈ, ਉਹਨੂੰ ਕਾਲ ਦਾ ਭੈ ਨਹੀਂ। ਕਾਲਨ ਕੋ ਕਾਲ ਮਹਾਕਾਲਨ ਕੋ ਕਾਲ ਹੈ। ਉਹ ਅਸੀਂ ਤਾੜੀ ਸਮਾਧੀ ਨੂੰ ਗੁਰਮੁਖ ਲਾਉਂਦੇ ਹਨ, ਬਿਰਤੀ ਨੂੰ ਜੋੜਦੇ ਆ।
ਸਾਇਰ ਸਪਤ ਭਰੇ ਜਲ ਨਿਰਮਲ।
ਸਾਧ ਸੰਗਤ ਜੀ, ਸਾਇਰ ਸੌਦ ਭਰੇ ਜਲ ਨਿਰਮਲ, ਸਤ ਸਰੋਵਰ ਜਿਸ ਪ੍ਰਕਾਰ ਪਾਣੀ ਦੇ ਭਰੇ ਹੁੰਦੇ ਹੈ, ਉਹਨਾਂ ਨੂੰ ਸਾਧ ਸੰਗਤ ਜੀ ਸੱਤ ਸਰੋਵਰਾਂ ਦੀ ਨਿਆਈ ਪੰਜੇ ਗਿਆਨ ਇੰਦਰੇ ਤੇ ਮਨ ਤੇ ਬੁੱਧ, ਇਹ ਸੱਤ ਸਰੋਵਰ ਹੈ। ਨਿਰਮਲ ਜਲ ਨਾਮ ਨਾਲ ਉਹਨਾਂ ਨੇ ਭਰ ਲਏ ਹੈ। ਸਾਰੇ ਇੰਦਰੀਆਂ 'ਚ ਵੀ ਅੰਤਰ ਗੁਰ ਅਰਾਧਨਾ, ਜਿਹਬਾ ਜਬ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਇਸ ਪ੍ਰਕਾਰ ਨਿਰਮਲ ਉਜਲ ਨਾਮ ਦੇ ਨਾਲ ਭਰ ਲਏ ਹਨ ਉਹਨਾਂ ਨੇ।
ਉਲਟੀ
ਨਿਰਮਲ ਨਾਮ,
ਸਾਇਰ ਸਪਤ ਭਰੇ ਜਲ ਨਿਰਮਲ।
ਨਿਰਮਲ ਜਲ ਨਾਮ ਦੇ ਨਾਲ ਸੱਤੇ ਪੰਜੇ ਗਿਆਨ ਇੰਦਰੇ ਮਨ ਤੇ ਬੁੱਧ ਨਿਰਮਲ ਜਲ ਨਾਮ ਨਾਲ ਉਹਨਾਂ ਲਵਾ ਲਵ ਭਰ ਲਏ ਹਨ।
ਉਲਟੀ ਨਾਵ ਤਰਾਵੈ।
ਅਤੇ ਬਿਰਤੀ ਸੰਸਾਰ ਵੱਲੋਂ ਉਲਟਾ ਕਰਕੇ ਇਸ ਪ੍ਰਕਾਰ ਆਪਣੀ ਬਿਰਤੀ ਰੂਪੀ ਬੇੜੀ ਨੂੰ ਉਲਟਾ ਕੇ ਸੰਸਾਰ ਵੱਲੋਂ ਜਿਹੜਾ ਪਰਮੇਸ਼ਰ ਵੱਲ ਲਾਉਣਾ ਹੈ ਇਹਨੂੰ ਤਾਰਦੇ ਹੈ, ਤਰਾ ਦਿੰਦੇ ਹੈ। ਇਸ ਪ੍ਰਕਾਰ ਸਾਧ ਸੰਗਤ ਵਿੱਚ ਮਿਲ ਕਰਕੇ ਇਸੇ ਪ੍ਰਕਾਰ ਫੇਰ ਪੜੋ।
ਸਾਇਰ ਸਪਤ ਭਰੇ ਜਲ ਨਿਰਮਲ।
ਜਿਨ੍ਹਾਂ ਦੇ ਸੈਰ ਸਪਤ ਸਤ ਸਮੁੰਦਰ ਕਿਹੜੇ ਹੈ? ਵਰਾਗ, ਵਿਵੇਕ, ਖੜ ਸੰਪਤੀ, ਮੋਹ ਇੱਛਾ ਤੇ ਸਰਵਣ ਮੰਨਣ ਨਿਧਿਆਸਨ, ਇਹ ਸੱਤ ਸਰੋਵਰ ਹਨਗੇ। ਇਹ ਜਿਨ੍ਹਾਂ ਨੇ ਨਿਰਮਲ ਜਲ ਗਿਆਨ ਦੇ ਦੇਣ ਵਾਲੇ ਇਹ ਲਵਾ ਲਵ ਅੰਤਾਕਰਨ ਦੇ ਅੰਦਰ ਭਰ ਲਏ ਹਨ।
ਉਲਟੀ ਨਾਵ ਤਰਾਵੈ।
ਉਹਨਾਂ ਦੀ ਸਾਧ ਸੰਗਤ ਜੀ ਸੰਸਾਰ ਤਰਫੋਂ ਬਿਰਤੀ ਉਲਟ ਗਈ ਹੈ ਤੇ ਭਗਤੀ ਰੂਪੀ ਨਾਵ ਕਰਕੇ ਆਪ ਤਰਦੇ ਹੈ, ਹੋਰਨਾਂ ਨੂੰ ਤਰਾਉਂਦੇ ਹੈ। ਉਹ ਉਲਟੀ ਬ੍ਰਹਮ ਵਿਦਿਆ ਰੂਪੀ ਨਾਵ ਬੇੜੀ ਦੇ ਉੱਤੇ ਚੜ੍ਹ ਕਰਕੇ ਸੰਸਾਰਾਕਾਰ ਬਿਰਤੀ ਨਹੀਂ ਹੈਗੀ, ਹੁਣ ਬ੍ਰਹਮਾਕਾਰ ਬਿਰਤੀ ਹੋ ਗਈ ਹੈ। ਇਸ ਪ੍ਰਕਾਰ ਉਹ ਬੇੜੀ ਦੀ ਨੇ ਇਹਨਾਂ ਦੀ ਜੀਵਨ ਹੈ, ਹੋਰਨਾਂ ਨੂੰ ਵੀ ਤਾਰਦੇ ਅਤੇ ਆਪ ਵੀ ਤਰੇ ਹੋਏ ਹਨ।
ਬਾਹਰ ਜਾਤੋ ਠਾਕ ਰਹਾਵੈ।
ਜਿਹੜਾ ਮਨ ਬਾਹਰ ਭਟਕਦਾ ਫਿਰਦਾ ਹੈ, ਇਹਨੂੰ ਮਹਾਂਪੁਰਖ ਰੋਕ ਕੇ ਰੱਖਦੇ ਹੈ, ਮਨ ਦੇ ਉੱਤੇ ਪਹਿਰਾ ਰੱਖਦੇ ਹੈ, ਮਨ ਦਾ ਫੁਰਨਾ ਨਹੀਂ ਫੁਰਨ ਦਿੰਦੇ ਹੋਰ, ਅਤੇ ਠਾਕ ਇੰਦਰੀਆਂ ਨੂੰ ਵੀ ਵਿਸ਼ਿਆਂ ਵੱਲੋਂ ਰੋਕ ਕੇ ਰੱਖਦੇ ਹਨ।
ਗੁਰਮੁਖ ਸਹਿਜ ਸਮਾਵੈ।
ਉਹਨਾਂ ਦਾ ਨਾਮ ਗੁਰਮੁਖ ਹੈ ਭਾਈ। ਉਹ ਸਹਿਜ ਸਰੂਪ ਵਿੱਚ ਸਮਾ ਜਾਂਦੇ ਹੈ, ਮਹਾਰਾਜ ਦੇ ਸਰੂਪ 'ਚ ਅਭੇਦ ਹੋ ਜਾਂਦੇ ਹਨ।
ਸੋ ਗਿਰਹੀ ਸੋ ਦਾਸ ਉਦਾਸੀ।
ਉਸੇ ਦਾ ਨਾਮ ਗ੍ਰਸਤੀ ਹੈ ਭਾਈ, ਜਿਨ ਇਹਨਾਂ ਗੁਣਾਂ ਨੂੰ ਗ੍ਰਹਿਣ ਕਰ ਲਿਆ। ਉਹਦੇ ਗਿਆਨ ਰੂਪੀ ਪੁੱਤਰ ਹੈ, ਸੰਤੋਖ ਰੂਪੀ ਪਿਤਾ ਹੈ, ਖਿਮਾ ਰੂਪੀ ਮਾਤਾ ਹੈ। ਇਸ ਪ੍ਰਕਾਰ ਦਾ ਉਹ ਗ੍ਰਸਤੀ ਹੈ। ਤੇ ਸੋ ਦਾਸ ਉਦਾਸੀ, ਉਹ ਦਾਸਾ ਭਾਵ ਧਾਰਨ ਵਾਲਾ ਸੰਸਾਰ ਤੋਂ ਉਪਰਾਮ ਹੈ, ਜਿਸ ਦੇ ਤਾਈਂ ਸੋ ਉਦਾਸੀ ਜੇ ਪਾਲੇ ਉਦਾਸ, ਅਰਧ ਕਰੇ ਨਿਰੰਜਨ ਵਾਸ। ਆਉਂਦੇ ਜਾਂਦੇ ਸਾਹ ਵਿੱਚ ਹੇਠਾਂ ਉੱਤੇ ਨੂੰ ਉਹਦੇ 'ਚ ਪਰਮੇਸ਼ਰ ਦੇ ਨਾਮ ਦਾ ਵਾਸਾ ਕਰਨ ਵਾਲਾ। ਅਰਧ ਉਰਧ, ਅਰਧ ਜਿਹੜਾ ਨੀਚੇ ਜੀਵ ਹੈ, ਉਰਧ ਜੋ ਈਸ਼ਰ ਹੈ ਵੱਡਾ, ਉਹਨਾਂ ਦੋਹਾਂ ਵਿੱਚ ਸੁੱਧ ਬ੍ਰਹਮ ਦਾ ਵਾਸਾ। ਈਗੇ ਨਿਰਗੁਣ ਊਗੇ ਸਰਗੁਣ, ਕੇਲ ਕਰਤ ਸੁਆਮੀ ਮੇਰਾ, ਉਹਦਾ ਵਾਸਾ ਜਾਣਨਾ ਕਰੇ, ਉਹ ਉਦਾਸੀ ਹੈ। ਸੋ ਸੇਵਕ ਹੈ, ਸੇਵਕ ਜਿਨ ਦਾਸਾ ਭਾਵ ਧਾਰਿਆ ਹੈ, ਜਿਹਦੇ ਅੰਦਰੋਂ ਸਾਧ ਸੰਗਤ ਜੀ ਦਾ ਸਾੜਨ ਵਾਲੇ ਜਿਹੜੇ ਹਨਗੇ, ਕਾਮ ਕ੍ਰੋਧ ਲੋਭ ਹੰਕਾਰ ਸੜ ਗਏ ਆ ਜਿਹਦੇ ਅੰਦਰ, ਉਹ ਸੇਵਕ ਹੈ ਮਹਾਰਾਜ ਦਾ। ਉਦਾਸੀ ਦੁਨੀਆ ਤੋਂ ਉਪਰਾਮ ਹੈ ਉਹ।
ਜਿਨ ਗੁਰਮੁਖ ਆਪ ਪਛਾਨਿਆ।
ਜਿਨ੍ਹਾਂ ਨੇ ਗੁਰਮੁਖਾਂ ਦੀ ਸੰਗਤ ਕਰਕੇ ਆਪਣੇ ਸਰੂਪ ਨੂੰ, ਬ੍ਰਹਮ ਸਰੂਪ ਨੂੰ ਪਛਾਣ ਲਿਆ ਹੈ।
ਨਾਨਕ ਕਹੈ ਅਵਰ ਨਹੀਂ ਦੂਜਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ 17 ਸ਼ਬਦ ਮਹਾਰਾਜ ਨੇ ਪ੍ਰਭਾਤੀ ਰਾਗ 'ਚ ਉਚਾਰਨ ਕੀਤੇ ਹੈ। ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਦ੍ਰਿਸ਼ਟੀ 'ਚ ਹੋਰ ਅਵਰ ਸਥਾਨ 'ਚ ਕੋਈ ਦੂਜਾ ਨਹੀਂ ਹੈ ਮਹਾਰਾਜ ਤੋਂ ਬਿਨਾਂ।
ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ।
ਜਿਨ੍ਹਾਂ ਦਾ ਸੱਚੇ ਗੁਰਾਂ ਦੇ ਸ਼ਬਦ 'ਚ ਮਨ ਮੰਨ ਗਿਆ ਹੈ, ਉਹਨਾਂ ਨੂੰ ਅਵਰ ਸਥਾਨ 'ਚ ਗੁਰੂ ਸਾਹਿਬ ਜੀ ਕਹਿੰਦੇ ਹੋਰ ਦੂਸਰਾ ਨਹੀਂ ਕੋਈ ਦਿਖਦਾ। ਸਾਰਿਆਂ 'ਚ ਵਾਹਿਗੁਰੂ ਦਾ ਸਰੂਪ ਪ੍ਰਗਟ ਹੋਇਆ ਆਉਂਦਾ ਹੈ, ਇਹੋ ਜਿਹਾ ਆਨੰਦ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਇਹ ਮਹਾਰਾਜ ਜੀ ਨੇ 17 ਸ਼ਬਦਾਂ ਵਿੱਚ ਪ੍ਰਭਾਤੀ ਰਾਗਣੀ ਵਿੱਚ ਸ਼ਬਦ ਉਚਾਰ ਕੇ ਉਪਦੇਸ਼ ਬਖਸ਼ਿਆ ਹੈ।
ਸੋ ਗਿਰਹੀ ਸੋ ਦਾਸ
ਉਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਨਿਆ, ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ।
ਜਿਨ ਗੁਰਮੁਖ ਆਪ ਪਛਾਨਿਆ। ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ।
ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਹੇ ਗੋਬਿੰਦ ਹੇ।
ਰਾਗ ਪ੍ਰਭਾਤੀ ਮਹੱਲਾ ਤੀਜਾ ਚੌਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰਮੁਖ ਵਿਰਲਾ ਕੋਈ ਬੂਝੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਤੀਜੇ ਪਾਤਸ਼ਾਹ ਜੀ ਪ੍ਰਭਾਤੀ ਰਾਗ ਦੇ ਅੰਦਰ ਬਾਣੀ ਉਚਾਰਨ ਕਰਦੇ ਹਨ। ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਤਾਂ ਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਇਹ ਕਿਰਪਾ ਕਰਕੇ ਦੱਸੋ ਕਿ ਪਰਮੇਸ਼ਰ ਜਿਹੜਾ ਹੈ ਸਾਰੇ ਵਿਆਪਕ ਹੈ, ਉਹਦੀ ਸਮਝ ਕਿਵੇਂ ਪੈਂਦੀ ਹੈ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਸ੍ਰੀ ਮੁਖ ਵਾਕ ਇਹ ਉਚਾਰਨ ਕੀਤੇ ਹਨ ਪ੍ਰਭਾਤੀ ਰਾਗਣੀ ਦੇ ਅੰਦਰ।
ਗੁਰਮੁਖ ਵਿਰਲਾ ਕੋਈ ਬੂਝੈ,
ਇਹ ਭਾਈ ਕੋਈ ਕੋਈ ਵਿਰਲਾ ਹੀ ਹੈ, ਬਾਹਲੇ ਨਹੀਂ ਹਨ, ਹੈਨ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਕੋਈ ਕੋਈ ਬਿਰਲੇ ਹੈ, ਬਾਹਲੇ ਨਹੀਂ ਹਨ, ਹੋਰ ਤਾਂ ਫੱਕੜ ਖਰਾਬੀਆਂ ਵਿੱਚ ਹੀ ਸਾਰਾ ਸੰਸਾਰ ਪਕੜਿਆ ਹੋਇਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹੈ, ਜਿਸ ਪ੍ਰਕਾਰ ਸੂਰਜ ਜਿਹੜਾ ਹੈ ਉਹ ਇੱਕੋ ਹੀ ਸਾਰਿਆਂ ਨਛੱਤਰਾਂ, ਸਾਰਿਆਂ ਤਾਰੇ ਚੰਦਰਮਾ ਆਦਿਕਾਂ 'ਚ ਹੈ, ਇਸ ਤਰ੍ਹਾਂ ਕੋਈ ਕੋਈ ਕੋਟਨ ਮੈਂ ਨਾਨਕ ਕੋ ਕੋਈ ਕੋਈ ਬਿਰਲਾ ਗੁਰਮੁਖ ਹੈ ਜਿਹੜਾ ਪਰਮੇਸ਼ਰ ਦੇ ਤਾਈਂ ਬੂਝੈ ਸਮਝਦਾ ਹੈ, ਸਤਿਗੁਰਾਂ ਦੇ ਪਾਸੋਂ ਬੂਝੈ ਪੁੱਛਦਾ ਹੈ, ਤੁੰਗ ਪਦ ਦਾ ਲੱਖ ਅਰਥ ਬੁੱਝਦਾ ਹੈ ਤੇ ਫਿਰ ਤਤਪਦ ਦੇ ਲੱਖ ਅਰਥ ਨੂੰ ਸਮਝਦਾ ਹੈ। ਕੋਈ ਕੋਈ ਬਿਰਲਾ ਇਹੋ ਜਿਹਾ ਗੁਰਮੁਖ ਹੈ
ਸਬਦੀ ਰਹਿਆ ਸਮਾਈ।
ਜੋ ਗੁਰਾਂ ਦੇ ਸ਼ਬਦ ਦੀ ਕਮਾਈ ਨੂੰ ਕਰਕੇ ਸਾਰੇ ਪਰਮੇਸ਼ਰ ਨੂੰ ਸਮਾਈ ਵਿਆਪਕ ਹੋ ਰਿਹਾ ਵੇਖਦਾ ਹੈ।
ਨਾਮ ਰਤੇ ਸਦਾ ਸੁਖ ਪਾਵੈ,
ਗੁਰਮੁਖ ਕੌਣ ਹੈ? ਜਿਹੜਾ ਸ਼ਬਦ ਵਿੱਚ ਜੁੜਿਆ ਹੋਇਆ ਹੈ। ਕੋਈ ਕੋਈ ਬਿਰਲਾ ਹੈ ਜਿਹਨੇ ਸਾਰੇ ਪਰਮੇਸ਼ਰ ਨੂੰ ਸਮਾ ਰਿਹਾ ਦਿਸਦਾ ਹੈ, ਜਿਸ ਦੇ ਤਾਈਂ ਦੇਖਦਾ ਹੈ ਜੋ।
ਨਾਮ ਰਤੇ ਸਦਾ ਸੁਖ ਪਾਵੈ।
ਹੇ ਭਾਈ, ਜੋ ਮਹਾਰਾਜ ਦੇ ਨਾਮ 'ਚ ਰੰਗੇ ਹੋਏ ਹੈ ਉਹ ਸਦਾ ਰਹਿਣ ਵਾਲਾ ਸੁਖ ਗੁਰਮੁਖ ਪਾਉਂਦੇ ਹਨ।
ਸਾਚ ਰਹੈ ਲਿਵ ਲਾਈ,
ਸੱਚ ਸਰੂਪ 'ਚੋਂ ਬਿਰਤੀ ਲਾ ਕੇ ਹਿਰਦੇ 'ਚੋਂ ਵੀ ਰੱਖਦੇ ਹਨ, ਬਾਣੀ ਕਰਕੇ ਵੀ ਨਾਮ 'ਚ ਰੰਗੇ ਹੋਏ ਹਨ।
ਹਰ ਹਰ ਨਾਮ ਜਪਹੁ ਜਨ ਭਾਈ।
ਹੇ ਭਰਾਵੋ ਭਗਤ ਜਨੋ, ਸਾਡੇ ਚੇਤਨ ਸਰੂਪ ਹੋਣੇ ਕਰਕੇ, ਮਹਾਰਾਜ ਦੀ ਚੇਤਨ ਦੀ ਅੰਸ਼ ਹੋਣੇ ਕਰਕੇ ਭਰਾ ਲੱਗਦੇ ਹੋ। ਸਾਰੇ ਪਰਮੇਸ਼ਰ ਦੇ ਨਾਮ ਨੂੰ ਗੁਰਮੁਖਤਾਈ ਨਾਲ ਜਪਣਾ ਕਰੋ।
ਗੁਰ ਪ੍ਰਸਾਦ ਮਨ ਅਸਥਿਰ ਹੋਵੈ,
ਸਤਿਗੁਰਾਂ ਦੀ ਕਿਰਪਾ ਕਰਕੇ ਜਿਹੜਾ ਮਨ ਡੋਲਦਾ ਫਿਰਦਾ, ਇਹ ਨਾਮ ਵਿੱਚ ਸਥਿਤ ਹੋ ਜਾਂਦਾ ਹੈ।
ਅਨਦਿਨ ਹਰ ਰਸ ਰਹਿਆ ਅਘਾਈ।
ਰਾਤ ਨੇ ਉਹਨਾਂ ਦਾ ਮਨ ਹਰੀ ਦੇ ਰਸ ਪ੍ਰੇਮ ਵਿੱਚ ਤ੍ਰਿਪਤ ਹੋਇਆ ਰਹਿੰਦਾ, ਰੱਜਿਆ ਰਹਿੰਦਾ ਹੈ।
ਰਹਾਉ ਅਨਦਿਨ ਭਗਤ ਕਰਹੁ ਦਿਨ ਰਾਤੀ।
ਹੇ ਭਾਈ, ਰਾਤ ਨੇ ਮਹਾਰਾਜ ਦੀ ਭਗਤੀ ਕਰੋ ਤੇ ਅਨਦਿਨ ਭਗਤ ਨਿਰੰਤਰ ਇੱਕ ਰਸ ਭਗਤੀ ਕਰੋ। ਰਾਤ ਨੂੰ ਵੀ ਭਗਤੀ ਕਰੋ, ਦਿਨੇ ਵੀ ਪਰਮੇਸ਼ਰ ਦੀ ਭਗਤੀ ਕਰੋ ਤੇ ਅਨਦਿਨ ਨਿਰੰਤਰ ਹੀ ਭਗਤੀ ਕਰੋ। ਫਿਰ ਤੁਹਾਨੂੰ ਅਵਿਦਿਆ ਰੂਪੀ ਰਾਤ ਤੋਂ ਦਿਨ ਚੜ੍ਹ ਪਵੇਗਾ, ਗਿਆਨ ਰੂਪੀ ਸੂਰਜ ਚੜ੍ਹ ਜਾਵੇਗਾ ਜੇ ਭਗਤੀ ਕਰੋਗੇ।
ਇਸ ਜੁਗ ਕਾ ਲਾਹਾ ਭਾਈ।
ਇਸ ਕਲਯੁਗ ਦੇ ਜ਼ਮਾਨੇ ਦਾ ਇਹੋ ਹੀ ਲਾਭ ਹੈ, ਹੇ ਭਰਾਵੋ ਜਾਣਨਾ ਕਰੋ।
ਸਦਾ ਜਨ ਨਿਰਮਲ ਮੈਲ ਨਾ ਲਾਗੈ।
ਉਹ ਜਿਨ੍ਹਾਂ ਦੇ ਅੰਦਰ ਨਾਮ ਅੰਮ੍ਰਿਤ ਵਸਿਆ, ਉਹ ਸਦਾ ਨਿਰਮਲ ਉਜਲ ਜਨ ਹਨ। ਉਹਨਾਂ ਨੂੰ ਈਰਖਾ ਦੀ, ਨਿੰਦਿਆ ਦੀ, ਵਖੇਪ ਦੀ ਕਿਸੇ ਪ੍ਰਕਾਰ ਦੀ ਮੈਲ ਨਹੀਂ ਲੱਗਦੀ ਹੈ।
ਸਚ ਨਾਮ ਚਿਤ ਲਾਈ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਦੀ ਬਿਰਤੀ ਨੂੰ ਲਾਉਣਾ ਕੀਤਾ ਹੈ।
ਸੁਖ ਸੀਗਾਰ ਸਤਿਗੁਰੂ ਦਿਖਾਇਆ।
ਸੁਖ ਦੀ ਪ੍ਰਾਪਤੀ ਦਾ ਸ਼ਿੰਗਾਰ ਜੋ ਸਾਧਨ ਹੈ, ਇਹ ਸਤਿਗੁਰੂ ਜੀ ਨੇ ਕਿਰਪਾ ਕਰਕੇ ਵਿਖਾਉਣਾ ਕੀਤਾ ਹੈ।
ਨਾਮ ਵੱਡੀ ਵਡਿਆਈ।
ਉਹ ਕਿਹੜਾ ਸ਼ਿੰਗਾਰ ਹੈ? ਮਹਾਰਾਜ ਕਹਿੰਦੇ ਨਾਮ ਹੈ। ਨਾਮ ਕਰਕੇ ਵੱਡੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪ੍ਰਾਪਤ ਹੁੰਦੀ ਹੈ। ਸੁਖ ਸੀਗਾਰ,
ਸੁਖ ਸੀਗਾਰ ਸਤਿਗੁਰੂ ਦਿਖਾਇਆ।
ਸਤਿਗੁਰੂ ਸਾਹਿਬ ਜੀ ਨੇ ਸੁਖ ਸਰੂਪ ਦੀ ਪ੍ਰਾਪਤੀ ਦਾ ਸ਼ਿੰਗਾਰ ਜੋ ਸਾਧਨ ਹੈ, ਉਹ ਕਿਰਪਾ ਕਰਕੇ ਦਿਖਾਉਣਾ ਕੀਤਾ ਹੈ।
ਨਾਮ ਵੱਡੀ ਵਡਿਆਈ।
ਮਹਾਰਾਜ ਦੇ ਨਾਮ 'ਚ ਹੀ ਇਹ ਵੱਡੀਆਂ ਸਾਰੀਆਂ ਵਡਿਆਈਆਂ ਹਨ।
ਅਖੁੱਟ ਭੰਡਾਰ ਭਰੇ ਕਦੇ ਟੂਟ ਨਾ ਆਵੈ।
ਸਤਿਗੁਰਾਂ ਦਾ ਹਿਰਦਾ ਜਿਹੜਾ ਮੁੱਕਣ ਤੋਂ ਰਹਿਤ ਭੰਡਾਰਾ ਭਰਿਆ ਹੋਇਆ ਹੈ। ਗੁਰਸਿੱਖਾਂ ਦੀ ਸੰਗਤ ਰੂਪੀ ਅਖੁੱਟ ਭੰਡਾਰੇ ਭਰੇ ਹੋਏ, ਨਾ ਮੁੱਕਣ ਵਾਲੇ, ਕਦੇ ਤੋਟਾ ਨਹੀਂ ਆਉਂਦਾ, ਘਾਟਾ ਨਹੀਂ ਆਉਂਦਾ ਹੈ।
ਸਦਾ ਹਰ ਸੇਵਹੁ ਭਾਈ।
ਹੇ ਭਾਈ, ਸਦਾ ਅਕਾਲ ਪੁਰਖ ਦਾ ਸੇਵਨ ਕਰੋ, ਤੁਹਾਡਾ ਹਿਰਦਾ ਵੀ ਇਸ ਪ੍ਰਕਾਰ ਤੋਟ ਤੋਂ ਰਹਿਤ ਭੰਡਾਰਾ ਬਣ ਜਾਏਗਾ।
ਆਪੇ ਕਰਤਾ ਜਿਸਨੂੰ ਦੇਵੈ,
ਆਪ ਹੀ ਕਰਤਾ ਪੁਰਖ ਹੈ ਦਾਤਾ, ਜਿਸ ਨੂੰ ਮਹਾਰਾਜ ਸਾਹਿਬ ਦਾਤ ਦਿੰਦੇ ਹਨ।
ਤਿਸ ਵਸੈ ਮਨ ਆਈ।
ਉਹਨਾਂ ਪੁਰਖਾਂ ਦੇ ਮਨ 'ਚ ਆ ਕੇ ਮਹਾਰਾਜ ਦਾ ਨਾਮ ਵਸ ਜਾਂਦਾ ਹੈ, ਨਾਮ ਦੀ ਪ੍ਰੀਤੀ ਵਸ ਜਾਂਦੀ ਹੈ।
ਨਾਨਕ ਨਾਮ ਧਿਆਏ ਸਦਾ ਤੂੰ,
ਮਹਾਰਾਜ ਕਹਿੰਦੇ ਤੂੰ ਤਾਂ ਪਿਆਰਿਆ ਮਹਾਰਾਜ ਦੇ ਨਾਮ ਨੂੰ ਹਮੇਸ਼ਾ ਧਿਆਉਣਾ ਕਰ।
ਸਤਿਗੁਰ ਦੀਆ ਦਿਖਾਈ।
ਇਹ ਸਤਿਗੁਰੂ ਜੀ ਨੂੰ ਵਾਹਿਗੁਰੂ ਦਾ ਸਰੂਪ ਨਾਮ ਦੇ ਹਿਰਦੇ 'ਚ ਵਸਾ ਕਰਕੇ ਸਿੱਖਾਂ ਨੂੰ ਦਿਖਾਤਾ ਪ੍ਰਗਟ ਕਰਕੇ।